ਯੋ ਕੈਂਗਰੂ ਆਫਟਰ ਕ੍ਰੀਏਟਿੰਗ ਹਿਸਟਰੀ ਇਨ ਦਾ ਮੈਲਬੌਰਨ ਵੀ ਆਰ ਕਮਿੰਗ ਟੂ ਦਾ ਐਡਲਰਡ ਵਿਦ ਅ ਮੋਰ ਸਟੈਮਨਾ ਮੋਰ એનર્ਜੀ ਮੋਰ ਲਵ ਐਂਡ ਦਾ ਮੋਰ ਇਨਥੀਅਸਮ ਲੋਕੀ ਲੋ ਦੇ ਰਤਬੇ ਤੋਂ ਗਸਤੇ ਯਾਰ ਮੇਰੇ ਅਸਲੇ ਨਾਲ ਲੈਸ ਗੋਡ ਬles ਗੋਡ ਬles ਭਾਈ ਔਰ ਵਹਨੋ ਕੋਟੀ ਪੇਟੀ ਬਾੰਦ ਲੋ ਰੋਡ ਤੋਂ ਲਾ ਵੀ ਬੰਪੀ ਜੰਪੀ ਬੈਠ ਤਾ ਹੀ ਸਰ 에ਅਰ ਪ੍ਰੈਸ਼ਰ ਕਾ ਤੋ ਪਤਾ ਨਹੀਂ ਹਮਾਰਾ ਪ੍ਰੈਸ਼ਰ ਵੱਡ ਗਿਆ ਤਾ ਹਾ ਹਾ ਬਹੁਤ ਰਿਲੈਕਸ ਹੋ ਗਏ ਹੈ ਕੰਬਲ ਬਿਚਾ ਲਓ ਲਿਆ ਮੇਰਾ ਬੱਚਾ ਰੋਟੀ ਖੋ ਰੋਟੀ ਇਥੇ ਕਿਥੇ ਮਿਲਦੀ ਆਵਾ ਕਾਂਡੂ ਹੀ ਮਿਲਦਾ ਜਿੱਥੇ ਮਿਲਦਾ ਉਹ ਲਿਆ ਯਾਰ ਹਦਵਾਣਾ ਮਸ਼ੀਨਾਂ ਸਟਾਰਟ ਹੋ ਗਈਆਂ ਨੇ ਸਾਫ ਤੇ ਕਾਠੀ ਰੋਲ ਖਚਲਣਗੀਆਂ ਇਹ ਮਸ਼ੀਨਵਾਰ ਆ ਸਬੋਸੇ ਬਾਅਦ ਚ ਪਹਿਲਾ ਕਰੋਕਰੀ ਖਾ ਜਾਏਗੀ ਉਹ ਕਿਹਦੇ ਹੱਥ ਫੜਾਤੀ ਪਲੇਟ ਓਏ ਯਾਰ ਬੈਡਾ ਫਿੰਗਰ ਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਆ ਕਿਸੇ ਦੇ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰੇ ਲੈ ਵੀ ਕਾਠੀ ਰੋਲ ਤਾਂ ਰੋਲ ਗਏ ਨੇ ਨਾ ਮੈਂ ਤਾਂ ਆਵਾ ਕਾਂਡੂ ਹੀ ਰਗਣਾ ਯਾਲਮ ਕਰੋਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਸ਼ੱਕ ਗਿਆ ਲੈ ਵੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ ਚਿਕਨ ਵਿਕਨ ਕੰਗਸਾਬ ਖਾਂਦੇ ਨਹੀਂ ਨੇ ਕੌਣ ਖਾਂਦਾ ਲੈ ਲੋ ਜੇ ਕੇ ਖਾ ਜਾ ਮੇਰਾ ਵੀ ਚਿਕੀ ਤਕ ਨਾ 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 ਤੰਦੂਰੀ ਨਾਈਟਸ ਦੇਖਾ ਕੇ ਵੇਲੋਗੇ ਇਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ ਸ਼ਕਲਾਂ ਦੇਖੋ ਰਹਦੀਆਂ ਵਾਓ ਵਾਟ ਅ ਬਿਊਟੀਫੁਲ ਐਟਲੈਟ ਯਾਰ ਵਾਟ ਅ ਗ੍ਰੀਨਰੀ ਮੈਨ ਓ ਮਾਈ ਗੋਡ ਆਮ ਓਨਲੀ ਮਿਸਿੰਗ ਦਾ ਕੰਗਰੂਜ਼ ਕੰਗਰੂ ਕਹਾ ਹੈ ਬੱਚੇ ਕੋਟੀ ਪੇਟੀ ਖੋਲ ਲੋ ਆ ਗਏ ਸ਼ੁਕਰ ਪਹੁੰਚ ਗਏ ਬਹੁਤ अच्छे से टाटा बाय बाय ਨਿਕਲੋ ਲੋ ਭਈਆ ਕਲਾਕਾਰੋ ਕੋ ਕਾਮ ਬਹੁਤ ਹੈ ਕਹਿੰਦੇ ਸੁਣੀ ਮੈਂ ਮਰਨਾ ਚਾਹਣਾ ਤੇਰੇ ਨੈਣਾ ਦੇ ਵਿੱਚ ਤੱਕੇ ਨਹੀਂ ਜੰਨਤ ਜੰਨਤ ओ वाओ ਬੜਾ ਬਿਊਟੀਫੁਲ ਡੇ ਇਨ ਦਾ ਐਡਲਟ ਮੈਨ ਇੱਥੇ ਦਾ ਗਾਣਾ ਵੱਡ ਰਾ ਯਾਰ ਕਾਕਾ ਗਾਣਾ ਲਾ ਪਿੱਛੇ ਉਹ ਗੁੰਡੇ ਵਾਲਾ ਕਿਆ ਗੁੰਡਾ ਟੱਚ ਲਾਣੀ ਗੀਦਾ ਪੈਟਿਆ ਦਾ ਸਾਜ ਕਲਾ यो काइंड रू आफ्टर क्रिएटिंग हिस्ट्री इन द मेलबर्न वी आर कमिंग टू द एडलर विद द मोर स्टेमिना मोर एनर्जी मोर लव एंड द मोर एंथुसिएज्म लोकी लोदे रुतबे तो गसते यार मेरे असली ना लेस गॉड ब्लेस गॉड ब्लेस भाई और बहनो कोटी पेटी बांध लो रो, रोड वाला भी बम्पी जम्पी बैठते ही सर एयर प्रेशर का तो पता नहीं हमारा प्रेशर बढ़ गया था हा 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 <laughs> बहुत रिलैक्स हो गए हैं कम्बल बिछा लो लिया मेरा बच्चा रोटी खा रोटी थे किथे बेली हवा कांडू मिलदा जिथे मिलदा ओ लिया यार हथवाना फड़ा इधर इनदे बंदेया दी खरा के चंगा ही बड़ा है करारे समोसे पकाड़े ਮਸ਼ੀਨਾਂ ਸਟਾਰਟ ਹੋ ਗਈਆਂ ਨੇ ਸਾਫ ਤੇ ਕਾਠੀ ਰੋਲ ਖਚਲਣਗੀਆਂ ਇਹ ਮਸ਼ੀਨਵਾਰਾ ਇਸ ਬੋਸੇ ਬਾਅਦ ਚ ਪਹਿਲਾਂ ਕਰੋਕਰੀ ਖਾ ਜਾਏਗੀ ਉਹ ਕਿਹਦੇ ਹੱਥ ਫੜਾਤੀ ਪਲੇਟ ਓਏ ਯਾਰ ਬੈਡਾ ਫਿੰਗਰ ਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਆ ਕਿਸੇ ਦੇ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰੇ ਲੈ ਵੀ ਕਾਠੀ ਰੋਲ ਤਾਂ ਰੋਲ ਗਏ ਨੇ ਨਾ ਮੈਂ ਤਾਂ ਆਵਾ ਕਾਂਡੂ ਹੀ ਰਗੜਾ ਯਾਲਮ ਕਰੋਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਸ਼ੱਕ ਗਿਆ ਲੈ ਵੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ ਚਿਕਨ ਵਿਕਨ ਕੰਨ ਸਾਬ ਖਾਂਦੇ ਨਹੀਂ ਨੇ ਕੌਣ ਖਾਂਦਾ ਲੈ ਲੋ ਜੇ ਕੇ ਖਾ ਜਾ ਮੇਰਾ ਵੀ ਚਿਕਨ ਤਪਨਾ ਨਾ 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 ਤੰਦੂਰੀ ਨਾਈਟਸ ਦੇਖਾ ਕੇ ਵੇਲੋਗੇ ਇਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ ਸ਼ਕਲਾਂ ਦੇਖੋ ਰਧੀਆਂ ਵਾਓ ਵਾਟ ਅ ਬਿਊਟੀਫੁਲ ਐਡਲੈਟ ਯਾਰ ਵਾਟ ਅ ਗ੍ਰੀਨਰੀ ਮੈਮ ਓ ਮਾਈ ਗੋਡ ਆਮ ਓਨਲੀ ਮਿਸਿੰਗ ਦਾ ਕੰਗਰੂਜ਼ ਕੰਗਰੂ ਕਹਾ ਹੈ ਬੱਚੀ ਕੋਟੀ ਪੇਟੀ ਖੋਲ ਲੋ ਆ ਗਏ ਸ਼ੁਕਰ ਪਹੁੰਚ ਗਏ ਬਹੁਤ ਅੱਛੇ ਸੇ ਟਾਟਾ ਬਾਏ ਬਾਏ ਨਿਕਲੋ ਲੋ ਭਈਆ ਕਲਾਕਾਰੋ ਕੋ ਕੰਮ ਬਹੁਤ ਹੈ ਕਹਿੰਦੇ ਸੁਣੀ ਮੈਂ ਮਰਨਾ ਚਾਹੁੰਨਾ ਤੇਰੇ ਨੈਣਾ ਦੇ ਵਿੱਚ ਤੱਕੇ ਨਹੀਂ ਜੰਨਤ ਜੰਨਤ ਓ ਵਾਓ ਵਾਟ ਅ ਬਿਊਟੀਫੁਲ ਡੇ ਇਨ ਦਾ ਐਡਲਟ ਮੈਨ ਇੱਥੇ ਦਾ ਗਾਣਾ ਵੱਜਦਾ ਯਾਰ ਕਾਕਾ ਗਾਣਾ ਲਾ ਪਿੱਛੇ ਉਹ ਗੁੰਡੇ ਵਾਲਾ ਕਿਆ ਗੁੰਡਾ ਟੱਚ ਲਾੜੀ ਗੋੜਿਆ ਨਹੀਂ ਜਿਹਦਾ ਪੈ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027